Property Lover channel ਤੇ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ। ਅੱਜ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ। ਅੱਠ ਵਿਸਵੇ ਤੇ ਚਾਰ ਸੌ ਗਜ, ਠੀਕ ਹੈ ਜੀ, ਮਕਾਨ ਹੈ ਤੇ ਦੋ ਮਕਾਨ ਹੈ, ਇੱਕ ਬਾਹਰਲਾ ਘਰ ਬਣਿਆ ਹੋਇਆ ਬਾਈਆਂ ਦਾ ਤੇ ਇੱਕ ਰਿਹਾਇਸ਼ ਵਾਲਾ ਘਰ ਬਣਿਆ ਹੋਇਆ। ਕਿੱਦਾਂ ਬਣਿਆ ਮੈਂ ਸਾਰੇ ਦਿਖਾਊਂਗਾ, ਕੀ ਰੇਟ ਆ ਉਹ ਵੀ ਦੱਸੂੰਗਾ। ਲੋਕੇਸ਼ਨ ਜਿਹੜੀ ਹੈਗੀ ਆ ਹਾਂਸ ਕਲਾਂ, ਹਾਂਸ ਕਲਾਂ ਪਿੰਡ ਹੈ, ਜਗਰਾਉਂ ਸ਼ਹਿਰ ਤੋਂ ਤਕਰੀਬਨ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ। ਇਹ ਇੱਕ ਮਿੰਨੀ ਸ਼ਹਿਰ ਕਹਿ ਦਿੰਦੇ ਨੇ ਹਾਂਸ ਕਲਾਂ। ਉੱਥੇ ਜਿਹੜੀ ਇਹ ਪ੍ਰਾਪਰਟੀ ਹੈ, ਇਹ ਬਾਹਰਲਾ ਘਰ ਆ ਬਾਈ ਦਾ ਚਾਰ ਵਿਸਵੇ ਦੇ ਵਿੱਚ, ਦੋ ਸੌ ਗਜ ਦੇ ਵਿੱਚ, ਜਿੱਥੇ ਕਿ ਪਸ਼ੂਆਂ ਡੰਗਰਾਂ ਦੀ ਜਾਣੀ ਕਿ ਮੈਨੇਜਮੈਂਟ ਕੀਤੀ ਹੋਈ ਆ। ਇੱਧਰ ਪਸ਼ੂ ਰੱਖਦੇ ਨੇ ਬਾਈ ਹੋਣੀ, ਜਿਵੇਂ ਤੂੜੀ ਤਾੜੀ ਪਾਉਣ ਨੂੰ ਜਗ੍ਹਾ ਬਣਾਈ ਹੋਈ ਆ, ਵਿੱਚ ਪਸ਼ੂ ਰੱਖਦੇ ਨੇ, ਇੱਕ ਕਮਰਾ ਵੀ ਬਣਿਆ ਹੋਇਆ ਵਾ ਤੇ ਪਾਣੀ ਦੀ ਸੁਵਿਧਾ ਵੀ ਹੈਗੀ ਆ। ਚਾਰ ਵਿਸਵੇ ਇਹ ਜਗ੍ਹਾ ਜੀ। ਰੇਟ ਮੈਂ ਤੁਹਾਨੂੰ ਦੱਸਦਾ, ਸਭ ਤੋਂ ਪਹਿਲਾਂ ਨਾਲ ਆ ਜਿਹੜਾ ਜਿੱਥੇ ਰਹਿ ਰਹੇ ਨੇ ਨਾ, ਇਹ ਘਰ ਦਿਖਾ ਦਿਆਂ, ਠੀਕ ਹੈ। ਰਾਹ ਨਾਲੋਂ ਤਕਰੀਬਨ ਤਿੰਨ ਫੁੱਟ ਦੀ ਉਚਾਈ ਤੱਕ ਭਰਤ ਪਿਆ ਵਾ ਤੇ ਭਰਤ ਪੈਣ ਤੋਂ ਬਾਅਦ ਜਿਹੜੀ ਘਰ ਦੀ ਚੌਂਕੀ ਹੈ ਉਹ ਵੀ ਦੋ ਤੋਂ ਢਾਈ ਫੁੱਟ ਉਚਾਈ ਤੇ ਰੱਖੀ ਹੋਈ ਆ ਬਾਈ ਨੇ, ਠੀਕ ਹੈ ਜੀ। ਮੇਨ ਸੜਕ ਤੇ ਜਿਹੜਾ ਇਹ ਘਰ ਹੈ, ਪਿੰਡ ਦੇ ਵਿੱਚ ਘਰ ਹੈ, ਚਾਰ ਵਿਸਵੇ ਦੇ ਵਿੱਚ ਹੀ ਇਹ ਰਿਹਾਇਸ਼ ਵਾਲਾ ਘਰ ਹੈ। ਲੈਫਟ ਸਾਈਡ ਐਂਟਰੀ ਦੇ ਲੈਫਟ ਸਾਈਡ ਤੁਹਾਨੂੰ ਟਾਇਲਟ ਬਾਥਰੂਮ ਮਿਲ ਜਾਣਾ, ਐਂਟਰੀ ਦੇ ਰਾਈਟ ਸਾਈਡ ਤੁਹਾਨੂੰ ਇੱਕ ਪੂਜਾ ਰੂਮ ਮਿਲ ਜਾਣਾ, ਠੀਕ ਹੈ ਜੀ। ਦੇਖ ਲਓ ਸਾਰਾ, ਰੇਟ ਵੀ ਮੈਂ ਤੁਹਾਨੂੰ ਦੱਸੂੰਗਾ, ਰੇਟ ਜਾਇਜ਼ ਆ। ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਜ਼ਿਆਦਾ ਲੰਬੀ ਨਹੀਂ ਹੈਗੀ, ਜਾਣਕਾਰੀ ਪਹਿਲਾਂ ਸਾਰੀ ਲੈ ਲਓ, ਠੀਕ ਹੈ। ਲੋਕੇਸ਼ਨ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ, ਜਿਹੜੇ ਵੀਰਾਂ ਨੂੰ ਇਹ ਲੋਕੇਸ਼ਨ ਤੇ ਮਕਾਨ ਚਾਹੀਦਾ ਉਹ ਵੀਡੀਓ ਪੂਰੀ ਦੇਖਣ ਤੇ ਬਾਕੀ ਜਿਹੜੇ ਦੂਜੇ ਨੇ ਉਹ ਵੀਡੀਓ ਛੱਡ ਸਕਦੇ ਨੇ। ਲੌਬੀ ਆ ਗਈ ਜੀ, ਨੀਚੇ ਫਲੋਰ ਟਾਇਲ ਲੱਗੀ ਹੋਈ ਆ, ਸਾਰੀ ਲੌਬੀ ਦੇ ਵਿੱਚ ਵਾਲਪੇਪਰ ਜਿਹੜਾ ਥ੍ਰੀ ਡੀ ਵਾਲਪੇਪਰ ਲੱਗਿਆ ਹੋਇਆ, ਠੀਕ ਹੈ ਜੀ। ਕਿਚਨ ਆ ਗਈ ਨਾਲ ਹੀ ਐਂਟਰੀ ਦੇ ਲੈਫਟ ਸਾਈਡ ਤੇ ਕਿਚਨ ਦੇਖ ਸਕਦੇ ਹੋ ਤੁਸੀਂ, ਕਾਰਨਰ ਵਿੰਡੋ ਹੈ, ਵਾਲ ਟਾਇਲ ਲੱਗੀ ਹੋਈ ਆ, ਸਾਰੀ ਮੈਨੇਜਮੈਂਟ ਹੈਗੀ ਆ, ਸਹੀ ਆ, ਸਾਫ ਸੁਥਰਾ ਵਾ ਤੇ ਲੌਬੀ ਦੀ ਜਿਹੜੀ ਸਪੇਸ ਬਹੁਤ ਜ਼ਿਆਦਾ ਵਾ। ਤੇ ਐਂਟਰੀ ਦੇ ਰਾਈਟ ਸਾਈਡ ਤੁਹਾਨੂੰ ਡਰਾਇੰਗ ਰੂਮ ਮਿਲ ਜੂਗਾ। ਡਰਾਇੰਗ ਰੂਮ ਦੇ ਵਿੱਚ ਵੀ ਜਿਹੜਾ ਥ੍ਰੀ ਡੀ ਵਾਲਪੇਪਰ ਲੱਗਿਆ ਹੋਇਆ ਜੀ, ਸਪੇਸ ਹੈਗੀ ਆ ਬਾਰਾਂ ਬਾਈ ਬਾਰਾਂ ਦੀ, ਸਾਫ ਸੁਥਰਾ ਵਾ, ਨਵਾਂ ਮਕਾਨ ਹੈ, ਨਵੀਂ ਕੰਡੀਸ਼ਨ ਦੇ ਵਿੱਚ ਜਿਹੜਾ ਮਕਾਨ ਬਣਿਆ ਹੋਇਆ ਵਾ, ਦੇਖ ਲਿਓ ਤੁਸੀਂ, ਬਾਹਰੋਂ ਦੇਖਿਆ ਵੀ ਹੈ। ਤੇ ਇਹ ਹੈਗਾ ਜੀ ਫਸਟ ਬੈੱਡਰੂਮ, ਠੀਕ ਹੈ ਜੀ, ਜਿਹਦੀ ਸਪੇਸ ਹੈਗੀ ਆ ਬਾਰਾਂ ਬਾਈ ਬਾਰਾਂ, ਇਹਦੇ ਵਿੱਚ ਵੀ ਜਿਹੜਾ ਵਾਲਪੇਪਰ ਲੱਗਿਆ ਹੋਇਆ, ਨੀਚੇ ਫਲੋਰ ਟਾਇਲ ਆ, ਸਾਰੇ ਮਕਾਨ ਦੇ ਵਿੱਚ ਹੀ ਨੀਚੇ ਫਲੋਰ ਟਾਇਲ ਲੱਗੀ ਹੋਈ ਹੈ। ਤੇ ਰੂਮ ਤੁਸੀਂ ਦੇਖ ਲਓ, ਸਪੇਸ ਹੈਗੀ ਆ, ਸਾਫ ਸੁਥਰਾ ਮਕਾਨ ਹੈ, ਵਾਲਪੇਪਰ ਸਾਰੇ ਘਰ ਦੇ ਵਿੱਚ ਹੀ ਮਾਲਕਾਂ ਨੇ ਜਿਹੜਾ ਵਾਲਪੇਪਰ ਲਾਇਆ ਹੋਇਆ, ਠੀਕ ਹੈ ਜੀ। ਇੱਕ ਇਹ ਆ ਗਿਆ ਜੀ ਬੈੱਡਰੂਮ, ਇਹਦੀ ਸਪੇਸ ਵੀ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ, ਨੀਚੇ ਫਲੋਰ ਟਾਇਲ ਲੱਗੀ ਹੋਈ ਆ ਤੇ ਇਹਦੀਆਂ ਕੰਧਾਂ ਤੇ ਵੀ ਜਿਹੜਾ ਵਾਲਪੇਪਰ ਲੱਗਿਆ ਹੋਇਆ ਤੇ ਜਿਹੜੇ ਹੈਗੇ ਨੇ ਡੋਰ ਹੈ ਵਧੀਆ ਵਾ, ਨਵੇਂ ਆ, ਲੱਕੜ ਦੇ ਲੱਗੇ ਹੋਏ ਨੇ, ਵਧੀਆ ਲੱਕੜੀ ਦੇ। ਤੇ ਇਹ ਆ ਗਿਆ ਜੀ ਇੱਕ ਮਾਸਟਰ ਬੈੱਡਰੂਮ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਐਲ ਈ ਡੀ ਪੈਨਲ ਇੱਕ ਤੇ ਬਾਕੀ ਕੰਧਾਂ ਤੇ ਵੀ ਇਹਦੇ ਵਿੱਚ ਜਿਹੜਾ ਵਾਲਪੇਪਰ ਲੱਗਿਆ ਹੋਇਆ, ਅਲੱਗ-ਅਲੱਗ ਕਲਰ ਕੰਬੀਨੇਸ਼ਨ ਹੈ ਜਿਹੜਾ ਬਹੁਤ ਵਧੀਆ ਡਿਜ਼ਾਈਨ ਕੀਤਾ ਗਿਆ ਵਾ ਘਰ ਦੇ ਵਿੱਚ। ਤੇ ਲੋਕੇਸ਼ਨ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ, ਦੋ ਬੈੱਡਰੂਮ ਹੈ ਜੀ ਨੀਚੇ, ਨਾ ਸੌਰੀ ਤਿੰਨ ਬੈੱਡਰੂਮ ਹੋ ਗਏ, ਠੀਕ ਹੈ ਜੀ, ਤਿੰਨ ਬੈੱਡਰੂਮ ਹੋ ਗਏ ਨੀਚੇ ਤੇ ਬਾਕੀ ਲੌਬੀ ਏਰੀਆ ਬਹੁਤ ਖੁੱਲ੍ਹਾ ਡੁੱਲਾ। ਨੀਚੇ ਤਿੰਨ ਬੈੱਡਰੂਮ ਹੈ, ਕਿਚਨ ਹੈ ਤੇ ਡਰਾਇੰਗ ਰੂਮ ਹੈ, ਠੀਕ ਹੈ ਜੀ, ਵਿਹੜਾ ਵੀ ਹੈਗਾ ਵਾ। ਇਹ ਆਪਾਂ ਉੱਪਰ ਆ ਗਏ ਹਾਂ ਹੁਣ, ਠੀਕ ਹੈ ਜੀ। ਹਾਂਸ ਕਲਾਂ, ਜਗਰਾਉਂ ਤੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਹਾਂਸ ਕਲਾਂ ਪਿੰਡ ਹੈ ਜੀ। ਛੋਟਾ ਯਾਨੀ ਕਿ ਮੰਨ ਲਓ ਇੱਕ ਮਿੰਨੀ ਸ਼ਹਿਰ ਕਹਿ ਦਿੰਦੇ ਨੇ ਇਹਨੂੰ, ਠੀਕ ਹੈ ਜੀ। ਆ ਜਗਰਾਉਂ ਨੂੰ ਸੜਕ ਜਾਂਦੀ ਆ ਹਾਂਸ ਕਲਾਂ ਤੋਂ, ਰਿਹਾਇਸ਼ੀ ਏਰੀਆ ਵਾ, ਵਧੀਆ ਏਰੀਆ ਵਾ। ਜਿਹੜਾ ਰਿਹਾਇਸ਼ੀ ਜਿਹੜਾ ਮਕਾਨ ਦਿਖਾਇਆ ਮੈਂ ਤੁਹਾਨੂੰ ਹੁਣ, ਇਹਦਾ ਤੀਹ ਲੱਖ ਰੁਪਈਆ ਮੰਗਦੇ ਆ ਮਾਲਕ। ਜਿਹੜਾ ਨਾਲ ਦਾ ਮਕਾਨ ਹੈ, ਠੀਕ ਹੈ ਜੀ, ਮੱਝਾਂ ਵਾਲਾ, ਜਿੱਥੇ ਮੱਝਾਂ ਰੱਖਦੇ ਨੇ, ਉਹਦਾ ਜਿਹੜਾ ਮਾਲਕਾਂ ਨੇ ਪੰਦਰਾਂ ਲੱਖ ਰੁਪਈਆ ਡਿਮਾਂਡ ਕੀਤੀ ਹੈ। ਡਿਮਾਂਡ ਆ ਇੱਕ ਦੀ ਤੀਹ ਲੱਖ ਡਿਮਾਂਡ ਆ, ਇੱਕ ਦੀ ਪੰਦਰਾਂ ਲੱਖ ਡਿਮਾਂਡ ਆ। ਮਾਲਕਾਂ ਵੱਲੋਂ ਇੱਕ ਵਾਰ ਜਿਹੜੀ ਡਿਮਾਂਡ ਕੀਤੀ ਗਈ ਆ। ਬਾਕੀ ਜਦੋਂ ਵੀ ਤੁਸੀਂ ਦੇਖਣ ਆਓਗੇ, ਜਿਹੜੇ ਵੀਰ ਨੇ ਇਹ ਲੋਕੇਸ਼ਨ ਤੇ ਮਕਾਨ ਲੈਣਾ ਵਾ, ਤਾਂ ਮਾਲਕਾਂ ਦਾ ਨੰਬਰ ਆ ਜਿਹੜਾ ਮੈਂ ਡਿਸਪਲੇ ਤੇ ਸ਼ੋਅ ਕਰਤਾ, ਠੀਕ ਹੈ ਜੀ। ਉਸ ਨੰਬਰ ਤੇ ਤੁਸੀਂ ਕਾਲ ਲਾ ਲਿਓ, ਰੇਟ ਦੀ ਐਡਜਸਟਮੈਂਟ ਕਰ ਲਿਓ। ਮੰਗ ਆ ਉਹਨਾਂ ਦੀ ਤੀਹ ਲੱਖ, ਠੀਕ ਹੈ ਜੀ, ਉਰਲੇ ਮਕਾਨ ਦੀ। ਦੋਨੇ ਜਿਹੜੇ ਮਕਾਨ ਹੈ ਚਾਰ ਚਾਰ ਵਿਸਵੇ ਦੇ ਵਿੱਚ ਬਣੇ ਹੋਏ ਨੇ। ਟੋਟਲ ਚਾਰ ਸੌ ਗਜ ਜਗ੍ਹਾ ਦੇ ਵਿੱਚ ਇਹ ਜਿਹੜੀ ਪੂਰੀ ਪ੍ਰਾਪਰਟੀ ਤਿਆਰ ਹੈ, ਬਣੀ ਹੋਈ ਹੈ, ਠੀਕ ਹੈ ਜੀ, ਨਿਊ ਹੈ। ਤੇ ਰਸਤਾ ਵਾ ਥੋੜਾ ਜਿਹਾ, ਜਾਣੀ ਕਿ ਮੰਨ ਲਓ ਪੰਜਾਹ ਕੁ ਮੀਟਰ ਦੀ ਦੂਰੀ, ਮੰਨ ਲਓ ਦਸ ਪੰਦਰਾਂ ਕਰਮਾ ਤੁਸੀਂ ਸੜਕ ਤੋਂ ਨੀਚੇ ਆਉਣਾ ਵਾ ਤੇ ਸਿੱਧਾ ਘਰੇ ਆ ਜਾਣਾ, ਠੀਕ ਹੈ ਜੀ। ਤੇ ਇਹ ਸੀਗਾ ਜੀ ਅੱਜ ਦਾ ਮਕਾਨ ਹਾਂਸ ਕਲਾਂ ਪਿੰਡ ਦੇ ਵਿੱਚ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰ ਦਿਓ। ਅਗਰ ਪੰਜਾਬ ਦੇ ਕਿਸੇ ਵੀ ਏਰੀਏ ਤੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਤੁਸੀਂ ਵੀ ਕੋਠੀ ਜਾਂ ਮਕਾਨ ਸੇਲ ਕਰਨਾ, ਤਾਂ ਚੁਰਾਨਵੇਂ ਛੇ ਸਤਵੰਜਾ ਬਿਆਸੀ ਚਾਰ ਤਰਵੰਜਾ ਤੇ ਤੁਸੀਂ WhatsApp ਤੇ ਮੈਨੂੰ ਵੀਡੀਓ ਬਣਾ ਕੇ ਸੈਂਡ ਕਰ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਆਪ ਮੈਥੋਂ ਵੀਡੀਓ ਬਣਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। Okay, bye.